ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। China DOR ਫੜਵਾਓ, ਨਗਦ ਇਨਾਮ ਪਾਓ, ਨਾਲੇ ਪੁੰਨ ਨਾਲੇ ਫਲੀਆਂ। ਦੇਖੋ, ਇਹਦੇ 'ਤੇ ਮੈਂ ਪਹਿਲਾਂ ਇੱਕ ਵੀਡੀਓ ਪਾਈ ਸੀਗੀ ਅਤੇ ਤੁਹਾਡੇ ਕਈ ਸਵਾਲ ਆਏ ਸੀਗੇ। ਦੋਸਤੋ, ਪਹਿਲੀ ਗੱਲ ਤਾਂ ਜਿਹੜਾ ਹੈਗਾ ਕਾਨੂੰਨ ਹੈ ਕੀ? ਦੇਖੋ ਕਿ ਇਨਵਾਇਰਮੈਂਟ ਪ੍ਰੋਟੈਕਸ਼ਨ ਐਕਟ ਉੱਨੀ ਸੌ ਛਿਆਸੀ, ਠੀਕ ਹੈ, ਤਾਂ ਇਸ ਦੀ ਜਿਹੜੀ ਹੈਗੀ ਹੈ ਪਾਲਣਾ ਕਰਦੇ ਹੋਏ, ਇਹਦੀ ਧਾਰਾ ਪੰਜ ਦੀ ਪਾਲਣਾ ਕਰਦੇ ਹੋਏ ਇਹ ਨਿਯਮ ਬਣਾਇਆ ਗਿਆ ਹੈ ਕਿ ਪੰਜਾਬ ਦੇ ਵਿੱਚ ਕੋਈ ਵੀ ਵਿਅਕਤੀ ਨਾਈਲੋਨ, ਪਲਾਸਟਿਕ ਜਾਂ China DOR ਜਾਂ ਮਾਂਝਾ ਲੱਗੀ ਹੋਈ ਡੋਰ ਜਾਂ ਕਿਸੇ ਵੀ ਸਿੰਥੈਟਿਕ ਸਮੱਗਰੀ ਤੋਂ ਬਣੀ ਹੋਈ ਜਿਹੜੀ ਡੋਰ ਹੈ PATANG ਉਡਾਉਣ ਵਾਲੀ, ਨਾ ਤਾਂ ਕੋਈ ਵਿਅਕਤੀ ਇਸ ਡੋਰ ਦਾ ਕਿਤੇ ਬਾਹਰੋਂ ਆਯਾਤ ਕਰ ਸਕੇਗਾ, ਨਾ ਕੋਈ ਇਹਨੂੰ ਵੇਚ ਸਕਦਾ ਹੈ, ਨਾ ਕੋਈ ਇਹਨੂੰ ਸਟੋਰ ਕਰ ਸਕਦਾ ਹੈ, ਨਾ ਕੋਈ ਇਹਦਾ ਵਪਾਰ ਕਰ ਸਕਦਾ ਹੈ ਅਤੇ ਨਾ ਹੀ ਕੋਈ ਵਿਅਕਤੀ ਇਹਨੂੰ ਉਪਯੋਗ ਕਰ ਸਕਦਾ ਕਿ ਮਤਲਬ ਕਿ ਇਹਦੇ ਨਾਲ PATANG ਉਡਾ ਸਕਦਾ ਹੈ। ਜੇਕਰ ਕੋਈ ਵਿਅਕਤੀ ਇਹਦੇ ਇਹਦੇ ਉਹਨੂੰ ਵਰਤਦਾ, ਇਹਨੂੰ ਵੇਚਦਾ, ਇਹਨੂੰ ਸਟੋਰ ਕਰਦਾ ਪਾਇਆ ਜਾਂਦਾ ਹੈ, ਤਾਂ ਉਸ ਵਿਅਕਤੀ ਨੂੰ ਦਸ ਹਜ਼ਾਰ ਰੁਪਏ ਤੋਂ ਲੈ ਕੇ ਪੰਦਰਾਂ ਲੱਖ ਰੁਪਏ ਤੱਕ ਦਾ ਜੁਰਮਾਨਾ ਹੋ ਸਕਦਾ ਹੈ। ਅਤੇ ਜਿਹੜਾ ਵਿਅਕਤੀ ਇਹਦੀ ਸ਼ਿਕਾਇਤ ਕਰੇਗਾ, ਉਸ ਵਿਅਕਤੀ ਨੂੰ ਪੱਚੀ ਹਜ਼ਾਰ ਰੁਪਏ ਤੱਕ ਦਾ ਇਨਾਮ ਮਿਲ ਸਕਦਾ ਹੈ। ਤੁਹਾਡੀ ਸਕਰੀਨ 'ਤੇ ਅੱਗੇ ਨੰਬਰ ਆਏਗਾ। ਜੇ ਤੁਹਾਨੂੰ ਲੱਗਦਾ ਕਿ ਸ਼ਹਿਰ 'ਚ ਫਲਾਨਾ ਬੰਦਾ ਇਹ China DOR ਜਾਂ ਇਹ ਡੋਰਾਂ ਵੇਚ ਰਿਹਾ ਹੈ ਜਾਂ ਫਲਾਨਾ ਬੰਦਾ ਇਸ ਨੂੰ ਵਰਤ ਰਿਹਾ, ਤਾਂ ਉਹਦੀ ਸ਼ਿਕਾਇਤ ਇੱਕ ਅੱਠ ਜ਼ੀਰੋ ਜ਼ੀਰੋ ਇੱਕ ਅੱਠ ਜ਼ੀਰੋ ਦੋ ਅੱਠ ਇੱਕ ਜ਼ੀਰੋ 'ਤੇ ਕਰ ਸਕਦੇ ਹੋ। ਅੱਗੇ ਵੀ ਨੰਬਰ ਲਿਖਿਆ ਹੋਏਗਾ। ਇਹ ਕੰਮ ਅਸੀਂ ਇਕੱਲਾ ਪੱਚੀ ਹਜ਼ਾਰ ਰੁਪਏ ਦਾ ਇਨਾਮ ਲੈਣ ਵਾਸਤੇ ਨਹੀਂ ਕਰਨਾ। ਇਹ ਤੁਹਾਡੀ ਸਕਰੀਨ 'ਤੇ ਨੰਬਰ ਆ ਗਿਆ, ਠੀਕ ਹੈ। ਤਾਂ ਇਹ ਕੰਮ ਅਸੀਂ ਇਸ ਕਰਕੇ ਕਰਨਾ ਹੈ, ਖਾਦ ਖਿਲਾਰਨ ਜਾਂਦੇ ਨਾ ਖੇਤ, ਪੈਰਾਂ ਚੜ੍ਹਦੀ ਹੈ, ਸਾਈਕਲ 'ਤੇ ਜਾਂਦੇ ਬੰਦੇ ਡਿੱਗਦੇ ਹੈ, ਲਗਾਤਾਰ ਖਬਰਾਂ ਆ ਰਹੀਆਂ ਕਿ ਮੋਟਰਸਾਈਕਲ 'ਤੇ ਜਾਂਦੇ ਬੰਦੇ ਦਾ ਗਲ ਕੱਟਿਆ ਗਿਆ। ਉੱਥੇ ਕੱਲ੍ਹ ਤੁਸੀਂ ਵੀ ਹੋ ਸਕਦੇ ਹੋ, ਤੁਹਾਡਾ ਗਲ ਵੀ ਹੋ ਸਕਦਾ ਹੈ ਅਤੇ ਪੰਛੀ ਦਾ ਪਤਾ ਹੀ ਨਹੀਂ ਕਿੰਨੇ ਕੁ ਮਰ ਰਹੇ ਹੈ। ਮਤਲਬ ਕਿ ਕੁਦਰਤ ਦੇ ਨਾਲ ਵੀ ਖਿਲਵਾੜ, ਅਤੇ ਅਸੀਂ ਆਪਦੇ ਥੋੜ੍ਹੇ ਜਿਹੇ ਸਵਾਦ ਵਾਸਤੇ, ਥੋੜ੍ਹੇ ਜਿਹੇ ਮਜ਼ੇ ਵਾਸਤੇ ਆਪਣੇ ਜਵਾਕਾਂ ਨੂੰ ਇਹ ਡੋਰਾਂ ਲਿਆ ਕੇ ਦਿੰਦੇ ਹਾਂ ਅਤੇ ਕਿਸੇ ਮਾਂ ਦਾ ਇਕਲੌਤਾ ਪੁੱਤ ਜਿਹੜਾ ਮੋਟਰਸਾਈਕਲ 'ਤੇ ਜਾਂਦਾ, ਐਕਸੀਡੈਂਟ ਹੋ ਕੇ ਮਰ ਜਾਂਦਾ। ਕਿੱਡੀ ਦਰਦਨਾਕ ਮੌਤ ਹੁੰਦੀ ਹੈ ਔਰ ਗਲ ਵੱਢਿਆ ਜਾਂਦਾ ਹੈ। ਅਤੇ ਪੰਛੀ ਮਰਦੇ ਉਹ ਵੱਖਰੀ ਗੱਲ ਹੈ, ਰਾਹ ਜਾਂਦੇ ਸਾਈਕਲਾਂ ਦੇ ਟ ਟਾਇਰਾਂ ਦੇ ਟਾਇਰਾਂ ਦੇ ਵਿੱਚ ਵਲੀ ਜਾਂਦੀ ਹੈ, ਪਸ਼ੂਆਂ ਦੇ ਪੈਰਾਂ ਦੇ ਵਿੱਚ ਇਹ ਅੜ ਰਹੀ ਹੈ, ਖੇਤ ਖਾਦ ਪਾਈਏ ਪੈਰਾਂ 'ਚ ਇਹ ਅੜ ਰਹੀ ਹੈ। ਤਾਂ ਇਹਦੇ ਤੋਂ ਛੁਟਕਾਰਾ ਪਾਉਣਾ ਜ਼ਰੂਰੀ ਹੈ। ਇਹ ਕੋਈ ਸਾਡੀ ਨੈਸੈਸਿਟੀ ਨਹੀਂ ਹੈਗੀ, ਸਾਡੀ ਕੋਈ ਜ਼ਰੂਰਤ ਨਹੀਂ ਹੈ ਕਿ ਅਸੀਂ ਇਹਦੇ ਬਿਨਾਂ ਜਿਉਂਦੇ ਨਹੀਂ ਰਹਿ ਸਕਦੇ। ਤਾਂ ਇਸ ਕਰਕੇ ਰੋਜ਼ਾਨਾ ਵਿਅਕਤੀ ਮਰ ਰਹੇ ਨੇ, ਗਲ ਕੱਟੇ ਜਾ ਰਹੇ ਨੇ, ਪੰਛੀ ਮਰ ਰਹੇ ਨੇ। ਅਤੇ ਜੇ ਫਿਰ ਵੀ ਕੋਈ ਵਿਅਕਤੀ ਇਸ ਨੂੰ ਵੇਚਦਾ, ਇਹਦਾ ਵਪਾਰ ਕਰਦਾ, ਤਾਂ ਉਹਦੇ ਸੰਬੰਧਿਤ ਤੁਸੀਂ ਜਿਹੜਾ ਹੈਗਾ ਜੋ ਤੁਹਾਨੂੰ ਕੰਟਰੋਲ ਰੂਮ ਦਾ ਨੰਬਰ ਦਿੱਤਾ ਹੈਗਾ, ਉਸ ਨੰਬਰ ਦੇ ਉੱਪਰ ਤੁਸੀਂ ਜਿਹੜਾ ਹੈਗਾ ਸ਼ਿਕਾਇਤ ਦਰਜ ਕਰਾ ਸਕਦੇ ਹੋ। ਦੁਬਾਰਾ ਫਿਰ ਤੁਸੀਂ ਜਿਹੜਾ ਹੈਗਾ ਇਹ ਨੰਬਰ ਨੋਟ ਕਰ ਲਵੋ, ਕਿਉਂਕਿ ਕਈ ਵਾਰੀ ਤੁਹਾਡੇ ਸਵਾਲ ਹੁੰਦੇ ਕਿ ਵਿਕਦੀ ਕਿਵੇਂ ਆ, ਕੌਣ ਰੋਕਦਾ ਹੈ, ਤਾਂ ਤੁਸੀਂ ਆਪਣਾ ਫਰਜ਼ ਜ਼ਰੂਰ ਅਦਾ ਕਰਿਓ ਜੋ। ਨੰਬਰ ਲਿਖੋ ਜੀ, ਇੱਕ ਅੱਠ ਜ਼ੀਰੋ ਜ਼ੀਰੋ ਇੱਕ ਅੱਠ ਜ਼ੀਰੋ ਦੋ ਅੱਠ ਇੱਕ ਜ਼ੀਰੋ। ਜੇਕਰ ਤੁਸੀਂ ਇਹ ਡੋਰ ਫੜਵਾ ਦਿੰਦੇ ਹੋ ਤਾਂ ਤੁਹਾਨੂੰ ਪੱਚੀ ਹਜ਼ਾਰ ਰੁਪਏ ਤੱਕ ਦਾ ਨਗਦ ਇਨਾਮ ਜਿਹੜਾ ਹੈਗਾ ਦਿੱਤਾ ਜਾ ਸਕਦਾ ਹੈ। ਨਿਯਮ ਅਤੇ ਸ਼ਰਤਾਂ ਲਾਗੂ ਹੋਣਗੀਆਂ, ਤੁਹਾਡਾ ਨਾਮ ਗੁਪਤ ਰੱਖਿਆ ਜਾਏਗਾ। ਤਾਂ ਆਪਾਂ ਘੱਟੋ ਘੱਟ ਆਹ ਕੰਮ ਤਾਂ ਕਰ ਲਈਏ ਕਿ ਜਿਹੜੀ China DOR ਹੈਗੀ ਆ ਇਹਨਾਂ ਇਹਨੂੰ ਰੋਕ ਲਈਏ, ਅਤੇ ਤਾਂ ਅਸੀਂ ਜਿਹੜਾ ਹੈਗਾ ਘੱਟੋ ਘੱਟ ਆਪਣਾ ਵਾਤਾਵਰਨ ਬਚਾ ਲਵਾਂਗੇ।